ਅਯੋਧਿਆ ਤੋਂ ਚੱਲ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਨਨਾਥ ਪਹੁੰਚ ਗਏ। ਸਾਰਾ ਦਿਨ ਆਪ ਜੀ ਮੰਦਰ ਦੇ ਦਰਵਾਜ਼ੇ ਅੱਗੇ ਬੈਠੇ ਰਹੇ। ਸੰਧਿਆ ਸਮੇਂ ਜਦ ਪਾਂਡੇ ਮੰਦਰ ਵਿੱਚ ਜੋਤਾਂ ਜਗਾ ਕੇ ਖੜ੍ਹੇ ਹੋ ਕੇ ਆਰਤੀ ਕਰਨ ਲੱਗੇ ਤਾਂ ਆਪ ਜੀ ਆਪਣੇ ਧਿਆਨ ਹੀ ਅਡੋਲ ਬੈਠੇ ਰਹੇ। ਆਰਤੀ ਕਰਕੇ ਪਾਂਡਿਆਂ ਨੇ ਕ੍ਰੋਧ ਨਾਲ ਆਖਿਆ, ਤੂੰ ਕੌਣ ਹੈ, ਕਿਸ ਜਗ੍ਹਾ ਤੋਂ ਆਇਆ ਹੈ? ਜਦ ਸਾਰਿਆਂ ਨੇ ਆਰਤੀ ਖੜ੍ਹੇ ਹੋ ਕੇ ਕੀਤੀ ਹੈ ਤਾਂ ਤੂੰ ਇਸ ਵੇਲੇ ਬੈਠ ਕਿਉਂ ਰਿਹਾ ਹੈ? ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਸਾਡੀ ਆਰਤੀ ਸਦਾ ਹੀ ਹੋ ਰਹੀ ਹੈ। ਪਾਂਡਿਆਂ ਨੇ ਕਿਹਾ, ਉਹ ਕਿਹੜੀ ਆਰਤੀ ਹੈ ਜੋ ਤੂੰ ਨਿੱਤਾ ਪ੍ਰਤੀ ਕਰਦਾ ਰਹਿੰਦਾ ਹੈ? ਗੁਰੂ ਜੀ ਨੇ ਇਸ ਪ੍ਰਥਾਏ ਇਹ ਸ਼ਬਦ ਉਚਾਰਨ ਕੀਤਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਿਕਾ ਮੰਡਲ ਜਨਕ ਮੋਤੀ। ਆਪਣੀ ਰਚਿਤ ਇਹ ਆਰਤੀ ਗੁਰੂ ਜੀ ਨੇ ਉਹਨਾਂ ਦੇ ਸਨਮੁਖ ਰੱਖੀ ਤਾਂ ਗੁਰੂ ਜੀ ਨੇ ਨਾਲ ਹੀ ਕਿਹਾ, ਮੈਂ ਇਸ ਪ੍ਰਕਾਰ ਦੀ ਆਰਤੀ ਕਰਤਾ ਪੁਰਖ ਦੀ ਨਿੱਤ ਉਤਾਰਦਾ ਹਾਂ। ਜਿਹੜੇ ਮਨ ਨੂੰ ਰੋਕ ਕੇ ਇਹ ਆਰਤੀ ਕਰਦੇ ਹਨ, ਉਹ ਫਿਰ ਸੰਸਾਰ ਦੇ ਜਨਮ ਮਰਨ ਵਿੱਚ ਨਹੀਂ ਆਉਂਦੇ। ਇਹ ਸ਼ੁਭ ਵਿਚਾਰ ਸੁਣ ਕੇ ਪਾਂਡਿਆਂ ਨੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ, ਇਹਨਾਂ ਦਾ ਕਥਨ ਸਭ ਸੱਚ ਹੈ। ਇੱਥੇ ਦੋ ਦਿਨ ਡੇਰਾ ਕਰਕੇ ਆਪ ਜੀ ਸਮੁੰਦਰ ਦੇ ਕਿਨਾਰੇ ਜਾ ਬੈਠੇ। ਮਰਦਾਨੇ ਨੇ ਉੱਚੀ ਸੁਰ ਨਾਲ ਇੱਕ ਸ਼ਬਦ ਗਾਇਆ। ਇਤਨੇ ਨੂੰ ਵੇਖਿਆ ਕਿ ਇੱਕ ਮੁਰਦਾ ਪਿਆ ਹੋਇਆ ਸੀ, ਉਸ ਨੂੰ ਖਾਣ ਲਈ ਇੱਕ ਬਘਿਆੜ ਆਇਆ ਹੈ, ਪਰ ਉਸਨੇ ਮੁਰਦੇ ਦਾ ਮੱਥਾ ਸੁੰਘਿਆ ਅਤੇ ਪਿੱਛੇ ਹਟ ਕੇ ਚਲਿਆ ਗਿਆ। ਫਿਰ ਵਾਪਸ ਆਣ ਕੇ ਉਸਨੇ ਮੁਰਦੇ ਦੇ ਹੱਥ ਪੈਰ ਤੇ ਸਾਰਾ ਸਰੀਰ ਸੁੰਘਿਆ ਤੇ ਫਿਰ ਉਸ ਨੂੰ ਖਾਣ ਤੋਂ ਬਿਨਾਂ ਹੀ ਵਾਪਸ ਜੰਗਲ ਨੂੰ ਮੁੜ ਗਿਆ। ਇਹ ਕੌਤਕ ਵੇਖ ਕੇ ਮਰਦਾਨੇ ਨੇ ਪੁੱਛਿਆ, ਮਹਾਰਾਜ, ਇਹ ਬਘਿਆੜ ਮੁਰਦੇ ਨੂੰ ਸੁੰਘ ਕੇ ਪਿੱਛੇ ਕਿਉਂ ਹਟ ਗਿਆ, ਖਾਂਦਾ ਕਿਉਂ ਨਹੀਂ? ਗੁਰੂ ਜੀ ਨੇ ਕਿਹਾ, ਮਰਦਾਨਾ, ਜਿਹੜਾ ਤੂੰ ਸ਼ਬਦ ਗਾਵਿਆ ਸੀ ਉਸ ਨਾਲ ਇਸ ਬਘਿਆੜ ਦਾ ਹਿਰਦਾ ਸ਼ੁੱਧ ਹੋ ਗਿਆ, ਜਿਸ ਕਰਕੇ ਇਸ ਨੂੰ ਨਾ ਖਾਣ ਯੋਗ ਸਮਝ ਕੇ ਪਿੱਛੇ ਮੁੜ ਗਿਆ ਹੈ। ਇਹ ਮੁਰਦਾ ਮਨਮੁਖ ਸੀ, ਇਸ ਨੇ ਕਦੀ ਸਤਸੰਗ ਨਹੀਂ ਕੀਤਾ, ਹੱਥਾਂ ਪੈਰਾਂ ਨਾਲ ਕਿਸੇ ਦੀ ਸੇਵਾ ਨਹੀਂ ਸੀ ਕੀਤੀ, ਅੱਖਾਂ ਨਾਲ ਕਦੇ ਸੰਤਾਂ ਦੇ ਦਰਸ਼ਨ ਨਹੀਂ ਸਨ ਕੀਤੇ, ਹਿਰਦੇ ਵਿੱਚ ਹਰੀ ਦਾ ਪ੍ਰੇਮ ਨਹੀਂ ਕੀਤਾ ਸੀ। ਇਸ ਕਰਕੇ ਇਸ ਦੇ ਸਾਰੇ ਅੰਗ ਅਪਵਿੱਤਰ ਜਾਣ ਕੇ ਬਘਿਆੜ ਨੇ ਇਸ ਦੇ ਸਰੀਰ ਨੂੰ ਅੰਗੀਕਾਰ ਨਹੀਂ ਕੀਤਾ, ਕਿਉਂਕਿ ਐਸੇ ਸਰੀਰ ਨੂੰ ਖਾਣ ਨਾਲ ਅਧੋਗਤੀ ਪ੍ਰਾਪਤ ਹੁੰਦੀ ਹੈ। ਜਿਸ ਪੁਰਸ਼ ਨੇ ਕਦੇ ਸਤਸੰਗ ਨਹੀਂ ਕੀਤਾ, ਉਸ ਦਾ ਸਰੀਰ ਨਿਸਫਲ ਹੈ। ਗੁਰੂ ਜੀ ਇਸ ਤੋਂ ਅੱਗੇ ਹੋਰ ਅਸਥਾਨ ਤੇ ਜਾ ਬੈਠੇ। ਉਸ ਛਿਨ ਹੀ ਬਹੁਤ ਭਿਆਨਕ ਲਾਲ ਹਨੇਰੀ ਆਈ, ਜਿਸ ਨਾਲ ਬਹੁਤ ਮਿੱਟੀ ਘੱਟਾ ਤੇ ਰੋੜ ਕੰਕਰ ਆਦਿਕ ਦਾ ਸਾਰੇ ਆਕਾਸ਼ ਤੱਕ ਅੰਧ ਗੁਬਾਰ ਫੈਲ ਗਿਆ। ਹੱਥ ਪਸਾਰਿਆਂ ਕੁਝ ਨਾ ਦਿਸੇ। ਮਰਦਾਨਾ ਮੂੰਹ ਤੇ ਕੱਪੜਾ ਲੈ ਕੇ ਜ਼ਮੀਨ ਤੇ ਲੇਟ ਗਿਆ। ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ ਜੀ, ਬੁਰੇ ਥਾਂ ਮਾਰਿਆ ਜੇ, ਇੱਥੇ ਕਫਨ ਅਤੇ ਕਬਰ ਵੀ ਨਸੀਬ ਨਹੀਂ ਹੋਣੀ, ਤੁਹਾਡੇ ਨਾਲ ਆਣ ਕੇ ਮੈਂ ਬੜਾ ਦੁੱਖ ਪਾਇਆ ਹੈ। ਗੁਰੂ ਜੀ ਨੇ ਹੱਸ ਕੇ ਕਿਹਾ, ਮਰਦਾਨਾ, ਡਰਦਾ ਕਿਉਂ ਹੈ, ਤੇਰੇ ਨੇੜੇ ਕੋਈ ਨਹੀਂ ਆਵੇਗਾ। ਇਤਨੇ ਨੂੰ ਇੱਕ ਭਿਆਨਕ ਸੁਰਤ ਦੈਂਤ, ਜਿਸ ਦਾ ਸਿਰ ਆਕਾਸ਼ ਨਾਲ ਤੇ ਪੈਰ ਪਤਾਲ ਵਿੱਚ ਸਨ, ਖੂਹ ਵਾਂਗ ਡੂੰਘੀਆਂ ਨਾਸਾਂ ਤੇ ਲੰਮੇ ਲੰਮੇ ਦੰਦ ਸਨ, ਸਾਹਮਣੇ ਆ ਗਿਆ।
ਮਰਦਾਨਾ ਉਸ ਨੂੰ ਵੇਖ ਕੇ ਬਹੁਤ ਭੈ ਭੀਤ ਹੋ ਕੇ ਕਹਿਣ ਲੱਗਾ, ਮਹਾਰਾਜ, ਅੰਧੇਰੀ ਤੋਂ ਬਚ ਗਏ ਸਾਂ, ਹੁਣ ਇਸ ਬਲਾ ਤੋਂ ਬਚਣਾ ਕਠਿਨ ਹੈ। ਗੁਰੂ ਜੀ ਨੇ ਕਿਹਾ, ਮਰਦਾਨਾ, ਇਹ ਤੇਰੇ ਨੇੜੇ ਨਹੀਂ ਆਵੇਗਾ, ਤੂੰ ਭੈ ਨਾ ਕਰ, ਵਾਹਿਗੁਰੂ ਦਾ ਸਿਮਰਨ ਕਰ। ਫਿਰ ਕਲਯੁਗ ਨੇ ਅਗਨੀ ਦਾ ਰੂਪ ਧਾਰ ਲਿਆ। ਉਸ ਦੇ ਸਾਰੇ ਸਰੀਰ ਵਿੱਚੋਂ ਬਹੁਤ ਧੂੰਆਂ ਨਿਕਲਿਆ। ਫਿਰ ਅਗਨੀ ਦਾ ਭੇਖ ਤਿਆਗ ਕੇ ਹੋਰ ਭਿਆਨਕ ਰੂਪ ਧਾਰ ਲਿਆ, ਪਰ ਗੁਰੂ ਜੀ ਅਡੋਲ ਬੈਠੇ ਵੇਖਦੇ ਰਹੇ, ਉਸ ਦੀ ਕੋਈ ਪਰਵਾਹ ਨਾ ਕੀਤੀ। ਤਦ ਉਸਨੇ ਨਿਸ਼ਚੈ ਕੀਤਾ ਕਿ ਅਵਤਾਰ ਹਨ, ਇਸ ਕਰਕੇ ਮਨੁੱਖ ਦਾ ਰੂਪ ਧਾਰ ਕੇ ਇੱਕ ਹੱਥ ਵਿੱਚ ਜੀਭਾ ਅਤੇ ਇੱਕ ਹੱਥ ਇੰਦਰੀ ਫੜ ਕੇ ਗੁਰੂ ਜੀ ਪਾਸ ਆ ਗਿਆ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਾ, ਉੱਠ ਕੇ ਤਮਾਸ਼ਾ ਵੇਖ। ਕਲਯੁਗ ਨੇ ਚਰਨ ਬੰਦਨਾ ਕਰਕੇ ਕਿਹਾ, ਮਹਾਰਾਜ, ਜਿਹੜੀ ਭੁੱਲ ਮੈਂ ਕੀਤੀ ਹੈ ਉਹ ਬਖਸ਼ ਦਿਓ। ਮੈਂ ਤੁਹਾਡੀ ਮਹਿਮਾ ਨਹੀਂ ਜਾਣੀ ਸੀ। ਇਸ ਯੁੱਗ ਵਿੱਚ ਮੇਰੀ ਸਰਦਾਰੀ ਹੈ। ਮੈਂ ਉਹੀ ਭੇਖ ਕਰਕੇ ਤੁਹਾਨੂੰ ਵਿਖਾਇਆ ਹੈ ਜੋ ਮੇਰੇ ਸਮੇਂ ਵਿੱਚ ਮਨੁੱਖਾਂ ਨੇ ਕਰਨੇ ਹਨ। ਪੁਰਸ਼ ਸਭ ਗੁਣਾਂ ਦਾ ਤਿਆਗ ਕਰਕੇ ਇਹਨਾਂ ਦੋਹਾਂ ਜੀਭਾਂ ਤੇ ਇੰਦਰੀ ਦੇ ਅਧੀਨ ਚੱਲਣਗੇ। ਜੀਭਾ ਦੇ ਰਸ ਅਤੇ ਇੰਦਰੀ ਦੇ ਭੋਗਾਂ ਦਾ ਹੀ ਵਰਤਾਰਾ ਵਰਤਣਗੇ। ਗੁਰੂ ਜੀ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਸਾਡੇ ਪਾਸ ਕਿਉਂ ਆਇਆ ਹੈ? ਉਸ ਨੇ ਕਿਹਾ, ਮੇਰਾ ਨਾਮ ਕਲਯੁਗ ਹੈ। ਮੈਂ ਤੁਹਾਨੂੰ ਮੱਥਾ ਟੇਕਣ ਆਇਆ ਹਾਂ। ਤੁਹਾਨੂੰ ਪਰਖਣ ਵਾਸਤੇ ਹੀ ਮੈਂ ਸਾਰੇ ਵੱਲ ਛਲ ਕੀਤੇ ਹਨ। ਗੁਰੂ ਜੀ ਨੇ ਕਿਹਾ, ਤੇਰੇ ਲੱਛਣ ਕੀ ਹਨ? ਤੇਰੇ ਨਾਲ ਸੈਨਾ ਕਿਹੜੀ ਹੈ ਜਿਸ ਨਾਲ ਰਾਜ ਕਰਦਾ ਹੈ? ਕਲਯੁਗ ਨੇ ਕਿਹਾ, ਮੇਰੇ ਰਾਜ ਵਿੱਚ ਝੂਠ ਸੂਰਮਾ ਸਭ ਤੋਂ ਅੱਗੇ ਝੰਡਾ ਲੈ ਕੇ ਤੁਰਦਾ ਹੈ। ਮੋਹ ਸਾਰਿਆਂ ਦਾ ਰਾਜਾ ਹੈ। ਸੈਨਾਪਤੀ ਹਿੰਸਾ ਜਾਣੀ ਕਿ ਹੱਤਿਆ ਹੈ। ਕਾਮ, ਕ੍ਰੋਧ, ਲੋਭ ਤੇ ਹੰਕਾਰ ਇਹ ਮੇਰੇ ਹਾਥੀ ਅਸਵਾਰ ਸੂਰਮੇ ਹਨ। ਈਰਖਾ, ਨਿੰਦਿਆ, ਚੁਗਲੀ ਤੇ ਮਾਰ ਧਾੜ ਅਤੇ ਤ੍ਰਿਸ਼ਨਾ ਇਹ ਸਭ ਰੱਥਾਂ ਦੇ ਅਸਵਾਰ ਹਨ। ਆਲਸ, ਜੂਆ, ਸ਼ਰਾਬ ਆਦਿ ਹੋਰ ਖੋਟੇ ਕਰਮ ਮੇਰੇ ਘੋੜ ਅਸਵਾਰ ਯੋਧੇ ਹਨ। ਮਮਤਾ ਅਤੇ ਵਿਸ਼ਿਆਂ ਦੀ ਆਸਾ ਤੇ ਚੋਰੀ ਇਹ ਪੈਦਲ ਫੌਜ ਹੈ। ਮੇਰੀ ਇਸ ਸੈਨਾ ਅੱਗੇ ਕੋਈ ਯੋਧਾ ਨਹੀਂ ਠਹਿਰ ਸਕਦਾ। ਮੈਂ ਜਿੱਧਰ ਧਾਵਾ ਕਰਦਾ ਹਾਂ, ਮੇਰੀ ਜਿੱਤ ਹੀ ਜਿੱਤ ਹੁੰਦੀ ਹੈ। ਮੇਰੇ ਪਖੰਡ ਯੋਧੇ ਨੇ ਕ੍ਰੋਧ ਨਾਲ ਦਿਗਬਿਜੇ ਕੀਤੀ ਹੋਈ ਹੈ। ਇਸ ਪ੍ਰਕਾਰ ਦੀ ਸਰਦਾਰੀ ਹੈ। ਕਲਯੁਗ ਦੀ ਵਾਰਤਾ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ, ਜੋ ਸਰਦਾਰ ਹੋਵੇ ਉਸ ਨੂੰ ਹੀ ਦੁੱਖ ਉਠਾਉਣਾ ਪੈਂਦਾ ਹੈ, ਨੌਕਰ ਨੂੰ ਕੋਈ ਡਰ ਭੈ ਨਹੀਂ ਹੁੰਦਾ। ਸਗੋਂ ਜਦ ਸਰਦਾਰ ਨੂੰ ਫੜਿਆ ਜਾਂਦਾ ਹੈ ਤਾਂ ਉਸ ਦੀ ਮੌਤ ਨੌਕਰ ਹੱਥੋਂ ਹੀ ਹੁੰਦੀ ਹੈ। ਇਸ ਸਮੇਂ ਜੇ ਤੂੰ ਜਗਤ ਦਾ ਰਾਜਾ ਬਣਿਆ ਹੈ ਤਾਂ ਅਸੀਂ ਕਰਤਾਰ ਦੇ ਨੌਕਰ ਹਾਂ। ਜਦ ਤੇਰੇ ਪਾਸੋਂ ਲਿਖਾ ਲਿਆ ਜਾਵੇਗਾ, ਤੂੰ ਸਾਡੇ ਵੱਸ ਹੀ ਪਵੇਂਗਾ। ਕਲਯੁਗ ਨੇ ਬੇਨਤੀ ਕੀਤੀ, ਮਹਾਰਾਜ, ਇਸ ਵਾਸਤੇ ਹੀ ਮੈਂ ਤੁਹਾਡੇ ਪਾਸ ਆਇਆ ਹਾਂ। ਤੁਹਾਡੇ ਤੇ ਨਿਰੰਕਾਰ ਵਿੱਚ ਕੋਈ ਭੇਦ ਨਹੀਂ ਹੈ। ਮੈਂ ਤੁਹਾਨੂੰ ਮੋਤੀਆਂ ਨਾਲ ਜੜੇ ਹੋਏ ਸੋਨੇ ਦੇ ਮੰਦਰ ਭੇਟ ਕਰਦਾ ਹਾਂ। ਤੁਸੀਂ ਉਹਨਾਂ ਵਿੱਚ ਚੱਲ ਕੇ ਨਿਵਾਸ ਕਰੋ। ਮੰਦਰਾਂ ਵਿੱਚ ਚੰਦਨ ਦਾ ਲੇਪਨ ਅਤੇ ਕਸਤੂਰੀ ਦਾ ਛਿੜਕਾਅ ਕਰਵਾ ਦਿਓ, ਜਿੱਥੇ ਬੈਠਣ ਨਾਲ ਮਨ ਨੂੰ ਖੁਸ਼ੀਆਂ ਤੇ ਖੇੜਾ ਆ ਜਾਏਗਾ। ਇਹ ਮੇਰੀ ਭੇਟਾ ਆਪ ਪ੍ਰਵਾਨ ਕਰੋ। ਗੁਰੂ ਜੀ ਨੇ ਉਚਾਰਨ ਕੀਤਾ, ਹੇ ਕਲਯੁਗ, ਇਹਨਾਂ ਤੇਰੇ ਹੀਰੇ ਰਤਨ ਜੜੇ ਮੰਦਰਾਂ ਨੂੰ ਜੋ ਚੰਦਨ ਆਦਿ ਸੁਗੰਧੀਆਂ ਨਾਲ ਲੇਪੇ ਹੋਏ ਹੋਣਗੇ, ਉਹਨਾਂ ਵਿੱਚ ਬੈਠ ਕੇ ਮਤਾਂ ਮਨ ਖੁਸ਼ੀਆਂ ਵਿੱਚ ਪੈ ਕੇ ਪਰਮਾਤਮਾ ਦਾ ਨਾਮ ਹੀ ਭੁੱਲ ਜਾਵੇ, ਜਿਸ ਨਾਮ ਤੋਂ ਬਿਨਾਂ ਜੀਵ ਸੜ ਕੇ ਸੁਆਹ ਹੋ ਜਾਂਦਾ ਹੈ। ਮੈਂ ਆਪਣੇ ਨਿਰੰਕਾਰ ਗੁਰੂ ਨੂੰ ਪੁੱਛ ਕੇ ਵੇਖ ਲਿਆ ਹੈ ਕਿ ਉਸ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ ਜਿੱਥੇ ਜੀਵ ਨੂੰ ਆਤਮ ਸੁੱਖ ਦਾ ਨਿਵਾਸ ਮਿਲੇ। ਫਿਰ ਕਲਯੁਗ ਨੇ ਕਿਹਾ, ਜੇ ਤੁਸੀਂ ਇਹ ਭੇਟ ਨਹੀਂ ਲੈਣੀ ਤਾਂ ਸੁੰਦਰ ਇਸਤਰੀਆਂ ਅਤੇ ਹੀਰੇ ਜਵਾਹਰਾਂ ਨਾਲ ਜੜੇ ਹੋਏ ਪਲੰਗ ਲੈ ਲਵੋ ਅਤੇ ਆਨੰਦ ਮਾਣੋ। ਗੁਰੂ ਜੀ ਨੇ ਕਿਹਾ, ਹੇ ਕਲਯੁਗ, ਸਾਰੀ ਧਰਤੀ ਜੇਕਰ ਹੀਰੇ ਲਾਲਾਂ ਨਾਲ ਜੜੀ ਜਾਵੇ, ਸੁੰਦਰ ਇਸਤਰੀਆਂ ਰਾਗ ਰੰਗ ਦਾ ਫੈਲਾਓ ਕਰਕੇ ਮਨ ਨੂੰ ਮੋਹਣ, ਤਾਂ ਉਹਨਾਂ ਨੂੰ ਵੇਖ ਕੇ ਮਤਾ ਮਨ ਭੁੱਲ ਜਾਵੇ ਤੇ ਪ੍ਰਮਾਤਮਾ ਦਾ ਨਾਮ ਵਿਸਰ ਜਾਵੇ। ਇਸ ਕਰਕੇ ਸਾਨੂੰ ਤੇਰੀ ਇਹ ਭੇਟਾ ਪ੍ਰਵਾਨ ਨਹੀਂ ਹੈ। ਫਿਰ ਕਲਯੁਗ ਨੇ ਕਿਹਾ, ਜੇ ਇਹ ਨਹੀਂ ਤਾਂ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਹੀ ਪ੍ਰਵਾਨ ਕਰ ਲਵੋ। ਗੁਰੂ ਜੀ ਨੇ ਉਚਾਰਨ ਕੀਤਾ, ਹੇ ਕਲਯੁਗ, ਜੇਕਰ ਸਿੱਧ ਹੋ ਕੇ ਰਿੱਧੀਆਂ ਸਿੱਧੀਆਂ ਵਸ ਕਰ ਲਵਾਂ, ਲੋਕਾਂ ਨੂੰ ਧੋਖਾ ਦੇ ਕੇ ਆਪਣੀ ਵਡਿਆਈ ਵਾਸਤੇ ਕਦੇ ਲੁਕ ਜਾਵਾਂ ਤੇ ਕਦੇ ਪ੍ਰਗਟ ਹੋ ਕੇ ਬੈਠ ਜਾਵਾਂ, ਇਹਨਾਂ ਗੱਲਾਂ ਵਿੱਚ ਪੈ ਕੇ ਕਿਤੇ ਮੈਨੂੰ ਪਰਮਾਤਮਾ ਦਾ ਨਾਮ ਨਾ ਭੁੱਲ ਜਾਵੇ, ਇਸ ਕਰਕੇ ਮੈਨੂੰ ਤੇਰੀ ਇਹ ਭੇਟ ਪ੍ਰਵਾਨ ਨਹੀਂ ਹੈ। ਫਿਰ ਕਲਯੁਗ ਨੇ ਕਿਹਾ, ਜੇ ਇਹ ਨਹੀਂ ਤਾਂ ਰਾਜਾ ਬਣ ਕੇ ਰਾਜ ਕਰੋ। ਤਦ ਗੁਰੂ ਜੀ ਨੇ ਕਿਹਾ, ਜੇਕਰ ਮੈਂ ਰਾਜਾ ਹੋ ਕੇ ਤਖਤ ਉੱਤੇ ਬੈਠ ਕੇ ਫੌਜਾਂ ਰੱਖ ਲਵਾਂ, ਪ੍ਰਜਾ ਉੱਤੇ ਹੁਕਮ ਚਲਾਵਾਂ, ਇਹ ਸਭ ਵਿਅਰਥ ਹੀ ਹੈ, ਕਿਉਂਕਿ ਇਹਨਾਂ ਐਸ਼ਾਂ ਵਿੱਚ ਪੈ ਕੇ ਮਤਾਂ ਮੈਂ ਭੁੱਲ ਜਾਵਾਂ ਤੇ ਪਰਮਾਤਮਾ ਦਾ ਨਾਮ ਚਿੱਤ ਵਿੱਚ ਨਾ ਆਵੇ, ਸੋ ਇਹ ਵੀ ਸਾਨੂੰ ਪ੍ਰਵਾਨ ਨਹੀਂ ਹੈ। ਤਦ ਕਲਯੁਗ ਨੇ ਕਿਹਾ, ਮਹਾਰਾਜ, ਤੁਸੀਂ ਮੇਰੇ ਪਹਿਰੇ ਵਿੱਚ ਜੀਵਾਂ ਨੂੰ ਤਾਰਨ ਵਾਸਤੇ ਅਵਤਾਰ ਧਾਰਿਆ ਹੈ। ਮੈਂ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਇਆ ਹਾਂ, ਮੇਰਾ ਮਿਲਣਾ ਨਿਸਫਲ ਕਿਉਂ ਕਰਦੇ ਹੋ? ਤੁਸਾਂ ਮੇਰੀ ਕੋਈ ਭੇਟਾ ਪ੍ਰਵਾਨ ਨਹੀਂ ਕੀਤੀ। ਜੇ ਤੁਸੀਂ ਮੇਰੀ ਭੇਟ ਲੈ ਲਵੋ ਤਾਂ ਮੈਂ ਆਪਣੇ ਧੰਨ ਭਾਗ ਸਮਝਾਂਗਾ। ਕਲਯੁਗ ਦੇ ਐਸੇ ਦੀਨ ਬਚਨ ਸੁਣ ਕੇ ਗੁਰੂ ਜੀ ਨੇ ਕਿਹਾ, ਜੇ ਤੇਰੀ ਭੇਟ ਦੇਣ ਦੀ ਜ਼ਰੂਰ ਇੱਛਾ ਹੈ ਤਾਂ ਸਾਨੂੰ ਇਹ ਭੇਟ ਦੇ ਕਿ ਜਿਹੜੇ ਸਾਡੇ ਪ੍ਰੇਮੀ ਸ਼ਰਧਾਵਾਨ ਸਿੱਖ ਹਨ, ਉਹਨਾਂ ਉੱਤੇ ਤੇਰੀ ਸੈਨਾ ਧਾਵਾ ਨਾ ਬੋਲੇ। ਨਾਮ ਦਾਨ ਤੇ ਇਸ਼ਨਾਨ ਤੋਂ ਸਾਡੇ ਪ੍ਰੇਮੀਆਂ ਨੂੰ ਕਦੇ ਨਾ ਭੁਲਾਉਣਾ। ਤੇਰਾ ਪ੍ਰਭਾਵ ਉਹਨਾਂ ਉੱਤੇ ਨਾ ਪਵੇ ਜਿਨ੍ਹਾਂ ਦਾ ਸਾਡੇ ਬਚਨਾਂ ਉੱਤੇ ਭਰੋਸਾ ਹੈ। ਕਲਯੁੱਗ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਤੁਹਾਡਾ ਹੁਕਮ ਨਹੀਂ ਮੋੜ ਸਕਦਾ, ਪਰ ਮੈਨੂੰ ਨਿਰੰਕਾਰ ਦੀ ਆਗਿਆ ਹੈ ਕਿ ਮੈਂ ਸਾਰਿਆਂ ਦੀ ਬੁੱਧੀ ਉਲਟਾ ਦੇਵਾਂ, ਜਿਸ ਕਰਕੇ ਖੋਟੇ ਕਰਮ, ਚੋਰੀ, ਯਾਰੀ, ਨਿੰਦਾ, ਝੂਠ, ਚੁਗਲੀ ਆਦਿ ਕਰਨ, ਗੁਣੀਆਂ ਦਾ ਨਿਰਾਦਰ ਕਰਾਵਾਂ ਤੇ ਮੂਰਖਾਂ ਨੂੰ ਰਾਜਿਆਂ ਪਾਸ ਬਿਠਾ ਕੇ ਵਡਿਆਈ ਕਰਾਵਾਂ, ਜਤ ਸੱਤ ਦਾ ਨਾਮ ਨਾ ਰਹਿਣ ਦਿਆਂ ਅਤੇ ਊਚ ਨੀਚ ਨੂੰ ਬਰਾਬਰ ਕਰ ਦਿਆਂ। ਮੇਰੇ ਰਾਜ ਵਿੱਚ ਸੰਨਿਆਸੀ ਤੇ ਤਿਆਗੀ ਧਨ ਇਕੱਠਾ ਕਰਨਗੇ ਅਤੇ ਗ੍ਰਹਿਸਥੀ ਭੁੱਖੇ ਮਰਨਗੇ। ਪਰ ਹੁਣ ਜਿਵੇਂ ਆਪ ਹੁਕਮ ਕਰੋ ਮੈਂ ਉਹੀ ਕਰਾਂਗਾ। ਉਸ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਤੇਰੇ ਰਾਜ ਸਮੇਂ ਵਿੱਚ ਪਰਮਾਤਮਾ ਦਾ ਬਹੁਤ ਜਸ ਵਧੇਗਾ। ਜੋ ਕਾਰਜ ਸਤਯੁਗ ਵਿੱਚ ਲੱਖਾਂ ਵਰ੍ਹਿਆਂ ਵਿੱਚ, ਤ੍ਰੇਤੇ ਵਿੱਚ ਦਸ ਹਜ਼ਾਰ ਸਾਲਾਂ ਵਿੱਚ ਅਤੇ ਦੁਆਪਰ ਵਿੱਚ ਹਜ਼ਾਰ ਸਾਲਾਂ ਸਾਲ ਹੁੰਦਾ ਸੀ, ਉਹ ਤੇਰੇ ਸਮੇਂ ਵਿੱਚ ਥੋੜ੍ਹੇ ਸਮੇਂ ਵਿੱਚ ਹੀ ਸਾਰਾ ਸੁੱਖ ਦੇਣ ਵਾਲਾ ਹੋਵੇਗਾ।
ਜਿਹੜਾ ਪ੍ਰੇਮ ਨਾਲ ਹਰੀ ਕੀਰਤਨ ਕਰੇਗਾ, ਉਹ ਤਤਕਾਲ ਹੀ ਭਵ ਸਾਗਰ ਨੂੰ ਤਰ ਜਾਏਗਾ। ਜੇ ਤੂੰ ਰਤਨਾਂ ਮਣੀਆਂ ਦੀਆਂ ਭੇਟਾਂ ਦੇਣੀਆਂ ਚਾਹੁੰਦਾ ਹੈ, ਉਹ ਅਸੀਂ ਆਪਣੇ ਚੌਥੇ ਗੁਰੂ ਰੂਪ ਵਿੱਚ ਲਵਾਂਗੇ। ਇਹ ਬਚਨ ਸੁਣ ਕੇ ਕਲਯੁਗ ਨੇ ਬਹੁਤ ਪ੍ਰਸੰਨ ਹੋ ਕੇ ਨਮਸਕਾਰ ਕੀਤੀ ਅਤੇ ਕਿਹਾ ਕਿ ਜਿਹੜੇ ਸਿੱਖ ਤੁਹਾਡਾ ਬਚਨ ਕਮਾਉਣਗੇ, ਮੈਂ ਉਹਨਾਂ ਦੇ ਨੇੜੇ ਨਹੀਂ ਜਾਵਾਂਗਾ। ਇਉਂ ਭਰੋਸਾ ਦੇ ਕੇ ਕਲਯੁਗ ਨਮਸਕਾਰ ਕਰਕੇ ਵਿਦਾ ਹੋ ਗਿਆ। ਗੁਰੂ ਜੀ ਲੋਕ ਉਦਾਰਨ ਵਾਸਤੇ ਅੱਗੇ ਨੂੰ ਚੱਲ ਪਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।